ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ, ਜਪੋ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ।
ਉਹ ਦੇਖਦੇ ਆ ਕੇ ਮਾਤਾ ਜੀ।
ਵਾਹਿਗੁਰੂ, ਵਾਹਿਗੁਰੂ। ਇਹ ਤਾਂ ਬਹੁਤ ਕਮਜ਼ੋਰ ਹੋ ਗਏ ਨੇ।
ਹਾਂਜੀ, ਹਾਂਜੀ, ਤਾਂ ਤਕੜੇ ਸੀ ਔਰ ਸਾਹਿਬ ਲਗਾਤਾਰ 1.5 ਸਾਲ ਦਵਾਈ ਖਾਧੀ ਲਗਾਤਾਰ, ਸ਼੍ਰੀਮਾਨ ਵੀ ਫਿਰ ਵਾਲੇ ਵੀ।
2 ਸਾਲ ਤਾਂ ਹੋ ਗਏ, 2 ਸਾਲ ਹੋ ਗਏ।
22 ਮਹੀਨੇ, ਹਾਂਜੀ, 2 ਸਾਲ ਹੋ ਗਏ 22 ਮਹੀਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ ਦੇ ਮਹਾਵਾਕਾਂ ਅਨੁਸਾਰ ਅੱਜ ਅਸੀਂ ਦਸੂਹੇ ਵਿਖੇ ਪਹੁੰਚੇ ਹਾਂ ਜੀ, ਮਰਾਸਗੜ੍ਹ ਮਹੱਲੇ ਵਿੱਚ ਪਹੁੰਚੇ ਹਾਂ ਜੀ। ਸਾਡੇ ਵੀਰ ਜੀ ਨੇ ਪਿੰਡ ਬਾਲਾ ਕੁੱਲੀਆਂ ਤੋਂ ਤੇ ਇਹਨਾਂ ਦੀ ਧਰਮ ਪਤਨੀ ਹੈ, ਦੇਖੋ ਜੀ, ਬਹੁਤ ਜ਼ਿਆਦਾ ਬਿਮਾਰ ਹੈ ਜੀ। ਤਕਰੀਬਨ ਗੋਡੇ ਪੂਰੇ ਜੁੜ ਗਏ ਨੇ, weight ਵੀ ਤਕਰੀਬਨ 10-15 ਕਿਲੋ, 20 ਕਿਲੋ ਹੀ ਰਹਿ ਗਏ ਆ, ਬਹੁਤ ਮਾੜਾ ਹਾਲ ਹੈ ਜੀ। ਤੇ ਇਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਕਿ ਪਤਨੀ ਦਾ ਇਲਾਜ ਚੱਲਦਾ ਪਿਆ ਤੇ ਸਾਡੀ ਕੁਝ ਨਾ ਕੁਝ ਹੈਲਪ ਕੀਤੀ ਜਾਵੇ। ਇੱਥੇ ਪਹੁੰਚੇ ਹਾਂ ਅੱਜ। ਹੈ ਵੀਰ ਬਾਲਾ ਕੁੱਲੀਆਂ ਦੇ ਨੇ, ਪਰ ਅੱਜ ਦਸੂਹੇ ਕੋਈ ਇਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਘਰ ਇਸ ਟਾਈਮ ਰਹਿ ਰਹੇ ਨੇ, ਕਿਉਂਕਿ ਦਵਾਈ ਚੱਲਦੀ ਇਹਨਾਂ ਦੀ, ਰੋਜ਼ ਹੀ ਦਵਾਈ ਲੈਣ ਜਾਂਦੇ ਨੇ। ਆ ਦਿਖਾਇਓ ਹਾਲਾਤ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜੀ ਇਹਨਾਂ ਦੇ, ਬਹੁਤ ਜ਼ਿਆਦਾ ਤੰਗ ਨੇ ਜੀ। ਤੇ ਇਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਕਿ ਸਾਡੀ ਸੇਵਾ ਕੀਤੀ ਜਾਵੇ। ਦੀ ਧਰਮ ਪਤਨੀ ਹੈ ਜੀ, ਇਲਾਜ ਚੱਲਦਾ ਪਿਆ। ਤੇ ਅੱਜ ਅਸੀਂ ਇਹਨਾਂ ਨੇ ਸਾਨੂੰ ਹੁਕਮ ਲਾਇਆ ਸੀ, ਇਹਨਾਂ ਨੂੰ ਅਸੀਂ ਇਲਾਜ ਵਾਸਤੇ ਮਾਇਆ ਦੇ ਰਹੇ ਹਾਂ ਜੀ। ਆ ਮਾਇਆ ਪ੍ਰਵਾਨ ਕਰੋ ਜੀ ਇਲਾਜ ਵਾਸਤੇ। ਤੇ ਆਪ ਜੀ ਕੁਛ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਬਾਬੇ, ਸਭ ਤੋਂ ਪਹਿਲਾਂ ਤੁਹਾਡਾ ਬੜਾ ਧੰਨਵਾਦ ਕਰਦਾ ਜੀ ਕਿ ਤੁਸੀਂ ਦੂਰੋਂ ਚੱਲ ਕੇ ਸੇਵਾ ਕਰਨ ਆਏ ਆ ਜੀ। ਤੇ ਮੈਂ ਬਾਬਾ ਜੀ ਚਾਹੁੰਦਾ, ਚਲੋ ਸਾਡੀ ਹੋਰ ਵੀ ਕੋਈ ਨਾ ਸੱਜਣ ਮਿੱਤਰ ਪ੍ਰੇਮੀ ਜੋ ਵੀ ਸਾਡੀ ਹੈਲਪ ਕਰਨੀ ਚਾਹੁੰਦਾ ਸਾਡੀ ਕਰੇ। ਨਹੀਂ ਬਾਬਾ ਜੀ, 22 ਮਹੀਨਿਆਂ ਤੋਂ ਬਹੁਤ ਜਿੰਨੀ ਪਰੇਸ਼ਾਨੀ ਵਿੱਚ ਆ। ਸ਼੍ਰੀਮਾਨ ਵੀ ਆਪਾਂ ਇਲਾਜ ਕਰਾਇਆ ਸੀਗਾ, ਉੱਥੇ 6-7 ਲੱਖ ਰੁਪਏ ਲਾ ਕੇ ਆਏ। ਬਾਅਦ 'ਚ ਬੇਗੋਵਾਲ ਗਏ ਸੀ। ਉੱਥੇ ਵੀ ਮੁਕੇਰੀਆਂ, ਆਪਾਂ ਮੁਕੇਰੀਆਂ ਇਲਾਜ ਕਰਾ ਰਹੇ ਬਾਬਾ ਜੀ ਇਸ ਸਮੇਂ ਆਪਾਂ ਨੂੰ।
ਹੁਣ ਕਿੱਥੋਂ ਇਲਾਜ ਐ ਹੁਣ ਦਾ ਹੁੰਦਾ ਪਿਆ?
ਡੇਲੀ ਦਾ ਉੱਥੇ ਵੀ 2500, 3000 ਰੁਪਈਆ ਯਾਨੀ ਚੱਲਦਾ, ਡੇਲੀ ਆਪਾਂ ਦਿੰਦੇ ਹਾਂ ਬਾਬਾ ਜੀ।
ਵਾਹਿਗੁਰੂ ਜੀ, ਬਹੁਤ ਜ਼ਿਆਦਾ ਇਹ ਤੰਗ ਨੇ ਤੇ ਹਾਲਾਤ ਤੁਸੀਂ ਵੇਖਦੇ ਪਏ ਹੋ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਕੀ ਨਾਂ ਹੈ ਤੁਹਾਡਾ?
ਸਰਬਜੀਤ ਸਿੰਘ।
ਸਰਬਜੀਤ ਸਿੰਘ। ਇਹ ਬਾਲਾ ਕੁੱਲੀਆਂ ਤੋਂ ਨੇ ਜੀ, ਬਹੁਤ ਜ਼ਿਆਦਾ ਤੰਗ ਨੇ ਵਾਹਿਗੁਰੂ ਜੀ। ਜਿੰਨਾ ਸਾਨੂੰ ਹੁਕਮ ਲਾਇਆ ਸੀ, ਅਸੀਂ ਇਹਨਾਂ ਨੂੰ ਮਾਇਆ ਦੇ ਕੇ ਜਾ ਰਹੇ ਹਾਂ। ਚਲੋ ਆਪਣੀ ਪਤਨੀ ਦਾ ਇਲਾਜ ਕਰਵਾ ਲੈਣਗੇ ਜੀ। ਪਤਨੀ ਵੀ ਬਹੁਤ ਜ਼ਿਆਦਾ ਬਿਮਾਰ ਹੈ ਜੀ। ਦੇਖੋ ਤੁਸੀਂ ਹਾਲਾਤ ਵੇਖੋ, ਪੂਰਾ ਹੱਡੀਆਂ ਦਾ ਪਿੰਜਰ ਬਣ ਚੁੱਕਾ ਹੈ ਤੇ ਹੱਡੀਆਂ ਪੂਰੀਆਂ, ਗੋਡੇ ਜੁੜ ਚੁੱਕੇ ਨੇ, ਪੂਰਾ ਗਠੀਆ ਅੰਦਰੋਂ ਅੰਦਰ ਹੀ ਜਕੜ ਚੁੱਕਾ ਸਰੀਰ ਨੂੰ ਜੀ। ਸੰਗਤ ਜੀ, ਬਹੁਤ ਜ਼ਿਆਦਾ ਮਾੜੀ ਹਾਲਾਤ ਨੇ ਜੀ। ਬਹੁਤ ਜ਼ਿਆਦਾ ਇੱਥੇ ਆ ਕੇ ਮਨ ਦੁਖੀ ਹੋਇਆ, ਜਾ ਕੇ ਹਾਲਾਤ ਵੇਖੇ ਨੇ ਜੀ।
ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੰਗਤ ਜੀ, ਅਸੀਂ ਜਿੰਨੀਆਂ ਵੀ ਸੇਵਾ ਕਰਦੇ ਹਾਂ, ਜਿੰਨੀਆਂ ਵੀ ਅਸੀਂ ਕਥਾ ਵਿਚਾਰਾ ਕਰਦੇ ਹਾਂ, ਵਾਹਿਗੁਰੂ ਆਸਰਾ YouTube channel ਬਣਿਆ ਹੋਇਆ ਜੀ, ਉਸ ਚੈਨਲ ਤੇ ਅਸੀਂ ਅਪਲੋਡ ਕਰਦੇ ਹਾਂ ਜੀ। ਸੰਗਤ ਜੀ, ਆਪ ਜੀ ਕੋਈ ਵੀ ਸਾਡੀ ਵੀਡੀਓ ਵੇਖਦੇ ਹੋ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਹੋਰ ਸੰਗਤਾਂ ਗੁਰੂ ਦੇ ਪਿਆਰ ਵਿੱਚ ਗੁਰੂ ਨਾਲ ਜੁੜ ਸਕਣ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਅੱਜ ਅਸੀਂ ਦਸੂਹੇ ਵਿਖੇ ਬਾਲਾ ਕੁੱਲੀਆਂ ਦੇ ਜਿਹੜੇ ਸਾਡੇ ਵੀਰ ਨੇ, ਉਹਨਾਂ ਦੀ ਧਰਮ ਪਤਨੀ ਦੀ ਸੇਵਾ ਕਰਨ ਵਾਸਤੇ ਦਸੂਹੇ ਪਹੁੰਚੇ ਹਾਂ ਜੀ ਤੇ ਇਹਨਾਂ ਨੂੰ ਮਾਇਆ ਦੇ ਦਿੱਤੀ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।